ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਪੇਜ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਮਿੱਤਰੋ, ਡਬਲ ਕਲੱਚ ਦੇ ਵਿੱਚ ਫਰਕ ਇਹ ਹੁੰਦਾ, ਇੱਕ ਤਾਂ ਕਾਊਂਟਰ ਸ਼ਾਫਟ ਆਪਾਂ ਬਦਲੀ। ਹਾਂਜੀ ਮਿੱਤਰੋ, ਜੋ ਕੋਟਕਪੂਰੇ ਆਪਾਂ ਆਏ ਸੀਗੇ, ਜਿਹੜਾ ਟਰੈਕਟਰ ਆਪਾਂ ਪੱਟੀ ਤੋਂ ਤਿਆਰ ਕਰ ਰਹੇ ਆ, ਉਸ ਟਰੈਕਟਰ ਦੇ ਆਪਾਂ ਜੋ ਟਾਇਰ ਵਗੈਰਾ ਤੇਰਾਂ ਦੇ ਲਵਾ ਕੇ ਆਪਾਂ ਸੋਲਾਂ ਦੇ ਫਿੱਟ ਕਰਨੇ ਆ, ਕਿਉਂਕਿ ਟਰੈਕਟਰ ਦੀ ਆਪਾਂ ਪਾਵਰ ਬਹੁਤ ਵਧਾਤੀ ਆ। ਇਸ ਤੋਂ ਬਾਅਦ ਕਰਦੇ ਆਪਾਂ ਸ਼ਾਫਟ ਦੀ ਫਿਟਿੰਗ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਪੇਜ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਵੀ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜੋ ਆਪਣੇ ਕੋਲੇ ਸੱਤ ਸੌ ਪੈਂਤੀ ਟਰੈਕਟਰ ਪੱਟੀ ਤੋਂ ਖੁੱਲਿਆ ਵਾ, ਜਿਹੜਾ ਤੁਸੀਂ ਮਗਰ ਫਰੇਮ ਦੇ ਵਿੱਚ ਦੇਖ ਰਹੇ ਹੋ। ਇਸ ਟਰੈਕਟਰ ਦਾ ਜਿਹੜਾ ਬੈਕ ਵਾਲੀ ਹਾਂਡੀ, ਐਕਸਲ ਵਗੈਰਾ, ਕਰਾਉਣ ਵਗੈਰਾ, ਬ੍ਰੇਕਾਂ ਵਗੈਰਾ ਸਾਰਾ ਕੁਝ ਹੋ ਗਿਆ ਮਿੱਤਰੋ ਫਿੱਟ। ਤੇ ਅੱਜ ਤਿਆਰੀ ਕਰਦੇ ਹਾਂ ਆਪਾਂ ਗੇਅਰ ਦੀ ਫਿਟਿੰਗ ਦੀ। ਅੱਜ ਆਪਾਂ ਇਹਦਾ ਗੇਅਰ ਫਿੱਟ ਕਰਕੇ ਤੇ ਬਾਡੀ ਦੇ ਨਾਲ ਕਰ ਦਿਆਂਗੇ ਅਟੈਚ। ਤੇ ਸੋ ਮਿੱਤਰ ਜੁੜ ਰਹੇ ਹੋ ਤੇ ਤੁਹਾਨੂੰ ਦਿਖਾਵਾਂਗੇ ਅੱਜ ਗੇਅਰ ਦੀ ਫਿਟਿੰਗ ਤੇ ਬਾਕੀ ਜਿਹੜਾ ਜਿਹੜਾ ਪਾਰਟਸ ਆਪਾਂ ਨੂੰ ਅੱਜ ਜ਼ਰੂਰਤ ਪੈਂਦੀ ਆ ਲਿਆਉਣ ਦੀ ਤੇ ਕਿਹੜਾ ਕਿਹੜਾ ਲੈ ਕੇ ਆਉਂਦੇ ਆ, ਸਾਰਾ ਤੁਹਾਨੂੰ ਦਿਖਾਵਾਂਗੇ ਇਸ ਵਲੌਗ ਦੇ ਵਿੱਚ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਮੇਨ ਪ੍ਰੋਪਰ ਫਿਟਿੰਗ ਸਾਰੇ ਗੇਅਰ ਬਾਕਸ ਦੀ ਦਿਖਾਵਾਂਗੇ, ਕਿਹੜਾ ਕਿਹੜਾ ਪਾਰਟਸ ਆਪਾਂ ਨਵਾਂ ਪਾਇਆ, ਕਿਹੜਾ ਕਿਹੜਾ ਆਪਾਂ ਇਹਦੇ ਵਿੱਚ ਪੁਰਾਣਾ ਯੂਜ਼ ਕੀਤਾ। ਤੇ ਆਓ ਕਰੀਏ ਵੀਡੀਓ ਦੀ ਸ਼ੁਰੂਆਤ ਤੇ ਜੁੜ ਰਹੇ ਵੀਡੀਓ ਦੇ ਨਾਲ। ਇੱਧਰ ਜਿਹੜੀ ਹਾਂਡੀ ਤੁਸੀਂ ਦੇਖ ਰਹੇ ਹੋ, ਇਹ ਕਰਨਵੀਰ ਵਾਲੇ ਟਰੈਕਟਰ ਦੀ ਆ, ਕਿਉਂਕਿ ਜਿਹੜੀ ਕਿ ਆਪਾਂ ਮਲੋਟ ਤੋਂ ਲੈ ਕੇ ਆਏ ਸੀ। ਇਹਦੇ ਵਿੱਚ ਹਾਂਡੀ ਦੇ ਵਿੱਚ ਪ੍ਰੋਬਲਮ ਕੀ ਸੀ ਕਿ ਆ ਜਿਹੜੇ ਬੁਸ਼ ਵਗੈਰਾ ਸੀਗੇ ਇਹ ਵੱਢੇ ਹੋਏ ਸੀ ਤੇ ਆਪਾਂ ਬਣਵਾ ਕੇ ਨਵੇਂ ਲਵਾਏ ਆ ਬਾਈ ਤੋਂ, ਗੁਰਪ੍ਰੀਤ ਤੋਂ। ਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਵਾਸ਼, ਵਾਸ਼ ਕਰਕੇ ਤੇ ਕਰਾਂਗੇ ਫਿੱਟ। ਬਾਕੀ ਇੱਧਰ ਲੀਵਰਾਂ ਵਗੈਰਾ ਦਾ, ਪੈਡਲਾਂ ਦੇ ਬੁਸ਼ ਵਗੈਰਾ ਦਾ ਸਾਰਾ ਕੰਮ ਹੋ ਗਿਆ ਡਨ। ਚਲੋ ਮਿੱਤਰੋ, ਕਰਦੇ ਆਪਾਂ ਗੇਅਰ ਬਾਕਸ ਦੀ ਫਿਟਿੰਗ। ਤੇ ਬਾਕੀ ਸਮਾਨ ਆਪਣਾ ਇੱਧਰ ਸਵਰਾਜ ਦਾ ਓਰੀਜਨਲ ਲਿਆਂਦਾ ਸੀ ਆਪਾਂ, ਤੇ ਕਰਦੇ ਆਪਾਂ ਇਹਨੂੰ ਡਬਲ ਕਲੱਚ ਤੇ ਬਾਕੀ ਕਰਦੇ ਹਾਂ ਜਿਹੜੀ ਰਹਿੰਦੀ ਫਿਟਿੰਗ ਸਾਰੀ ਗੇਅਰ ਦੀ। ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ ਤੇ ਦਿਖਾਉਣਾ ਤੁਹਾਨੂੰ ਫਿਟਿੰਗ ਸਾਰੀ।
ਲਓ ਮਿੱਤਰੋ, ਡਬਲ ਕਲੱਚ ਦੇ ਵਿੱਚ ਫਰਕ ਇਹ ਹੁੰਦਾ, ਇੱਕ ਤਾਂ ਕਾਊਂਟਰ ਸ਼ਾਫਟ ਆਪਾਂ ਬਦਲੀ ਆ, ਇਹਦੇ ਵਿੱਚ ਫਰਕ ਹੁੰਦਾ ਇਹ ਅੰਦਰੋਂ ਖਾਲੀ ਹੁੰਦੀ ਆ। ਪਹਿਲਾਂ ਵਾਲੀ ਕਾਊਂਟਰ ਸ਼ਾਫਟ ਤੁਹਾਨੂੰ ਦਿਖਾਉਣਾ, ਇਹ ਆ ਫਿਕਸ ਸੀਗੀ ਜਿਹਦੇ ਵਿੱਚ ਪੀਟੀ ਵਾਲੀ ਸ਼ਾਫਟ ਵੀ ਨਾਲ ਫਿਕਸ ਹੁੰਦੀ ਆ ਆਹ ਕਾਊਂਟਰ ਦੇ ਵਿੱਚ। ਇਹਦੇ ਵਿੱਚ ਫਰਕ ਹੁੰਦਾਗਾ, ਆਪਣੀ ਇਹ ਖਾਲੀ ਹੁੰਦੀ ਆ ਵਿਚਲੀ ਸਾਈਡ ਤੋਂ। ਹੁਣ ਆਪਣੇ ਬੈਰਿੰਗ ਇਹ ਦੋਨੇ ਨਵੇਂ ਪੈ ਚੁੱਕੇ ਆ। ਇਹਨਾਂ ਗਰਾਰੀਆਂ ਦੇ ਵਿੱਚ ਆਪਣੀ ਆਹ ਗਰਾਰੀ ਇਕੱਲੀ ਨਵੀਂ ਪਾਈ ਆ, ਬਾਕੀ ਗਰਾਰੀਆਂ ਦੀਆਂ ਬਿਲਕੁਲ ਠੀਕ ਪਈਆਂ, ਆਪਾਂ ਉਹੀ ਫਿੱਟ ਕਰਾਂਗੇ ਤੇ ਕਰਦੇ ਆ ਫਿਟਿੰਗ। ਬਾਕੀ ਗੇਅਰ ਦੀ ਫਿਟਿੰਗ ਆਪਣੀ ਸੇਮ ਪਹਿਲਾਂ ਵਾਂਗੂ ਹੋਊਗੀ ਜਿਵੇਂ ਪਹਿਲਾਂ ਫਿੱਟ ਸੀਗਾ, ਸਿਰਫ ਇਹਦੇ ਫਰਕ ਸ਼ਾਫਟਾਂ ਤੇ ਗਰਾਰੀਆਂ ਦਾ ਪਾਇਆਗਾ। ਬਾਬੇ ਦੇ ਗੇਅਰ 'ਚ ਸਮਾਨ ਨਾ ਕਿਸ ਲਿਆ।
ਐਵੇਂ ਲੰਮੀ ਹੋਈ ਜੀ ਇੱਥੇ ਲਾ ਦੇ।
ਆਪਾਂ ਨੂੰ ਕੋਈ ਪਾਰਟ ਦੀ ਜ਼ਰੂਰਤ ਪੈ ਗਈ, ਕਿਉਂਕਿ ਆਪਾਂ ਇਹਦੇ ਜਿਹੜੀਆਂ ਰਿਵਰਸ ਗੇਅਰ ਵਾਲੀਆਂ ਗਰਾਰੀਆਂ ਹੈਗੀਆਂ, ਉਹ ਫਿੱਟ ਕਰਨੀਆਂ ਉਨੱਤੀ ਬੱਤੀ ਵਾਲੀਆਂ। ਤੇ ਚਲੋ ਇੱਕ ਤਾਂ ਆਪਾਂ ਉਹ ਲੈ ਕੇ ਆਉਣੀਆਂ ਤੇ ਇੱਕ ਆਰਮੀ ਰੋਲ ਦੇ ਅਡਾਪਟਰ ਵਗੈਰਾ ਲੈ ਕੇ ਆਉਣੇ ਆ। ਤੇ ਚੱਲਦੇ ਆਪਾਂ ਭੋਲੇ ਦੀ ਸ਼ਾਪ ਤੇ। ਹਾਂਜੀ ਮਿੱਤਰੋ, ਜੋ ਕੋਟਕਪੂਰੇ ਆਪਾਂ ਆਏ ਸੀਗੇ, ਜਿਹੜਾ ਟਰੈਕਟਰ ਆਪਾਂ ਪੱਟੀ ਤੋਂ ਤਿਆਰ ਕਰ ਰਹੇ ਆ, ਉਸ ਟਰੈਕਟਰ ਦੇ ਆਪਾਂ ਜੋ ਟਾਇਰ ਵਗੈਰਾ ਤੇਰਾਂ ਦੇ ਲਵਾ ਕੇ ਆਪਾਂ ਸੋਲਾਂ ਦੇ ਫਿੱਟ ਕਰਨੇ ਆ, ਕਿਉਂਕਿ ਟਰੈਕਟਰ ਦੀ ਆਪਾਂ ਪਾਵਰ ਬਹੁਤ ਵਧਾਤੀ ਆ। ਤੇ ਇਧਰ ਆਪਣੇ ਜੋ ਤੇਰਾਂ ਦੇ ਟਾਇਰ ਵਗੈਰਾ ਆ ਗਏ ਨੇ ਤੇ ਰਿਮ ਵੀ ਨਵੇਂ ਆ ਗਏ। ਹੋਰ ਜੀ ਕੀ ਹਾਲ ਆ? ਸਤਿ ਸ਼੍ਰੀ ਅਕਾਲ। ਤੇ ਇਹ ਤੇਰਾਂ ਦੇ ਟਾਇਰ ਬਾਈ ਜੇ ਨਵੇਂ ਪਵਾ ਕੇ ਲੈ ਕੇ ਆਏ ਸੀਗੇ, ਤੇ ਪਰ ਲੇਕਿਨ ਇਹਨਾਂ ਨੂੰ ਪਤਾ ਨਹੀਂ ਸੀ ਵੀ ਟਰੈਕਟਰ ਦਾ ਸਾਨੂੰ ਕੰਮ ਕਰਾਉਣਾ ਪਊਗਾ, ਜਿਹਦੇ ਕਾਰਨ ਕਰਕੇ ਆਪਾਂ ਇੱਥੋਂ ਵਟਾ ਕੇ ਇਹਨਾਂ ਨੂੰ ਵਿੱਚ ਕਟਾ ਕੇ ਤੇ ਟਾਇਰ ਆਪਾਂ ਇਹਦੇ ਸੋਲਾਂ ਦੇ ਰੇਡੀਅਲ ਅਲਾਈਅੰਸ ਤੇ ਲੈ ਕੇ ਜਾਵਾਂਗੇ ਟਿਊਬਲੈਸ। ਤੇ ਚਲੋ ਚਲੋ ਬਾਕੀ ਆਪਾਂ ਦੇਖਦੇ ਆ ਟਾਇਰ ਵਗੈਰਾ ਕਿਹੜੇ ਆਪਾਂ ਨੂੰ ਪਸੰਦ ਆਉਂਦੇ ਆ। ਤੇ ਇੱਧਰ ਚੜਾਈ ਜਾਂਦੇ ਆ ਬਾਈ ਟਾਇਰ ਸਾਰੇ ਟਰੈਕਟਰਾਂ ਦੇ, ਤੇ ਬਲਵੀਰ ਟਾਇਰ ਤੇ ਆਪਾਂ ਖੜੇ ਸੀਗੇ ਇਸ ਟਾਈਮ। ਤੇ ਟਾਇਰ ਵਗੈਰਾ ਵੇਖਦੇ ਆ ਆਪਾਂ। ਇਹ ਬਾਈ ਜੀ ਆਏ ਨੇ ਪੱਟੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਇਹ ਬਾਈ ਜੀ ਆਏ ਨੇ ਆਪਣੇ ਕੋਲ ਪੱਟੀ ਤੋਂ। ਪੱਟੀ ਤੋਂ ਬਾਈ ਜੀ ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਅਕਬਰਪੁਰਾ ਜੀ।
ਅੱਛਾ, ਅਕਬਰਪੁਰਾ। ਤੇ ਤਹਿਸੀਲ?
ਤਹਿਸੀਲ ਪੱਟੀ ਜੀ।
ਠੀਕ ਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਚਲੋ ਲੈਨੇ ਆ ਮਿੱਤਰੋ ਟਾਇਰ। ਤੇ ਇਹ ਬਾਈ ਜੀ ਜੋ ਕਰਨਵੀਰ ਆਪਣਾ ਉਹਦਾ ਭਰਾ ਨੇ। ਬਾਈ ਸਤਿ ਸ਼੍ਰੀ ਅਕਾਲ। ਹਾਂ, ਉਹਨਾਂ ਦੇ ਬ੍ਰਦਰ ਨੇ ਤੇ ਆਏ ਨੇ ਅੱਜ ਇੱਕ ਟਾਇਰ ਲੈਣੇ ਆਪਾਂ ਟਰੈਕਟਰ ਦੇ, ਤੇ ਬਾਕੀ ਏਜੰਸੀ ਦੇ ਵਿੱਚ ਕੋਈ ਕੰਮ ਆਪਾਂ ਨੂੰ, ਤੇ ਚੱਲਦੇ ਆਪਾਂ ਇਸ ਤੋਂ ਬਾਅਦ। ਲਓ ਜੀ, ਜੋ ਆਪਾਂ ਟਾਇਰ ਵਾਲੀ ਸ਼ਾਪ ਤੋਂ ਹੁਣ ਚੱਲਦੇ ਏਜੰਸੀ, ਕਿਉਂਕਿ ਟਾਇਰ ਵਗੈਰਾ ਦੀ ਆਪਣੀ ਗੱਲਬਾਤ ਹੋ ਗਈ, ਟਾਇਰ ਆਪਾਂ ਰੇਡੀਅਲ ਸੋਲਾਂ ਦੇ ਪਵਾ ਲਏ। ਤੇ ਚਲੋ ਚੱਲਦੇ ਹਾਂ ਹੁਣ ਆਪਾਂ ਏਜੰਸੀ ਦੇ ਵਿੱਚ। ਏਜੰਸੀ ਦੇ ਵਿੱਚ ਆਪਾਂ ਕੁਝ ਪਾਰਟਸ ਵੀ ਲੈਣਾ, ਬਾਕੀ ਉਹਨਾਂ ਦੇ ਪੈਸੇ ਵਗੈਰਾ ਦੇਣੇ ਆ, ਤੇ ਉਹ ਪੇਮੈਂਟ ਦੇ ਕੇ ਆਪਾਂ ਤੇ ਫਿਰ ਵਾਪਸ ਮੁੜਾਂਗੇ ਵਰਕਸ਼ਾਪ। ਤੇ ਏਜੰਸੀ ਆਪਣੀ ਵਰਕਸ਼ਾਪ ਤੋਂ ਹੈਗੀ ਆ ਵੀਹ ਕਿਲੋਮੀਟਰ ਤੇ ਕੋਟਕਪੂਰਾ ਤੋਂ ਹੈਗੀ ਆ ਸੱਤ ਅੱਠ ਕਿਲੋਮੀਟਰ। ਤੇ ਹੁਣ ਆਪਾਂ ਇਸ ਟਾਈਮ ਕੋਟਕਪੂਰਾ 'ਚ।
ਜੋ ਏਜੰਸੀ ਦੇ ਵਿੱਚੋਂ ਸੱਜਣੋਂ ਪਾਰਟਸ ਆਪਾਂ ਲੈ ਲਿਆ ਸੀਗਾ ਤੇ ਹੁਣ ਚੱਲਦੇ ਆਪਾਂ ਵਰਕਸ਼ਾਪ। ਵਰਕਸ਼ਾਪ ਚੱਲ ਕੇ ਤੇ ਤੁਹਾਨੂੰ ਦਿਖਾਵਾਂਗੇ ਜਿਹੜਾ ਜਿਹੜਾ ਅੱਜ ਕੰਮ ਆਪਣਾ ਚੱਲੀ ਜਾਂਦਾ ਸਵਰਾਜ ਦਾ, ਜੋ ਕਿ ਪੱਟੀ ਤੋਂ ਤਿਆਰ ਕਰ ਰਹੇ ਆਪਾਂ ਟਰੈਕਟਰ। ਤੇ ਅੱਜ ਆਪਾਂ ਜੋ ਡਿਸਟ੍ਰੀਬਿਊਟਰ ਕਿੱਟ ਵੀ ਆਪਾਂ ਲੈ ਲਈ ਤੇ ਦੇਖਦੇ ਆਪਾਂ ਕੀ ਕੰਮ ਚੱਲੀ ਜਾਂਦਾ ਸਵਰਾਜ ਦਾ, ਜੋ ਪੱਟੀ ਤੋਂ ਤਿਆਰ ਕਰ ਰਹੇ ਆਪਾਂ। ਲਓ ਵੀ ਆਪਾਂ ਕੱਢਦੇ ਆਪਾਂ ਬੋਲਟ। ਆਹ ਦੇਖੋ ਤੁਸੀਂ ਟੁੱਟਿਆ ਵਾ ਵਿੱਚ, ਤੇ ਹੁਣ ਆਪਾਂ ਕੱਢਾਂਗੇ ਬੋਲਟ ਵਰਮੀ ਦੀ ਸਹਾਇਤਾ ਨਾਲ, ਕਿਉਂਕਿ ਵੈਲਡਿੰਗ ਨਾਲ ਨਿਕਲਿਆ ਬੋਲਟ ਨੂੰ। ਲਓ ਜੀ, ਨਿਕਲ ਗਿਆ ਆਪਣਾ ਬੋਲਟ। ਇਸੇ ਤਰ੍ਹਾਂ ਕੱਢਾਂਗੇ ਦੂਜੇ ਆਰਮ ਚੋਂ। ਇਹ ਆਰਮ ਚੋਂ ਵੀ ਆਪਾਂ ਇਸੇ ਤਰ੍ਹਾਂ ਹੀ ਕੱਢਾਂਗੇ ਬੋਲਟ। ਇਹ ਵੀ ਟੁੱਟਿਆ ਵਾ। ਹਾਂਜੀ, ਓਕੇ ਹੋ ਗਿਆ ਜੀ, ਓਕੇ। ਲਓ ਜੀ, ਲਓ ਵੀ ਮਿੱਤਰੋ, ਜਿਹੜਾ ਆਪਣਾ ਗੇਅਰ ਸੀਗਾ ਗੇਅਰ ਬਾਕਸ ਦੇ ਨਾਲ ਤੇ ਬੈਕ ਵਾਲੀ ਹਾਂਡੀ ਦੇ ਨਾਲ ਆਪਸ ਵਿੱਚ ਅਟੈਚ ਹੋ ਗਿਆ। ਆਰਮੀਡੋਲ ਆਰਮੀਡੋਲ ਸਟੈਂਡ ਵਗੈਰਾ ਆਪਣਾ ਹੋ ਗਿਆ ਫਿੱਟ। ਇਧਰ ਲੀਵਰ, ਪੀਟੀਓ ਲੀਵਰ ਵੀ ਆਪਣਾ ਨਿਊ ਮਾਡਲ ਵਾਲਾ ਕਰਤਾ ਫਿੱਟ ਸੱਜਣੋ। ਬਾਕੀ ਇਧਰ ਆਪਣਾ ਸਫਾਈ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਐਨ ਓਕੇ ਕਰਕੇ ਆਪਾਂ ਫਿੱਟ ਕਰਤਾ।
ਇੱਧਰ ਤੁਹਾਨੂੰ ਦਿਖਾਈਏ ਆਪਣੇ ਜਿਹੜੇ ਪਹਿਲਾਂ ਤੇਰਾਂ ਦੇ ਟਾਇਰ ਸੀਗੇ ਤੇ ਹੁਣ ਸੋਲਾਂ ਦੇ ਆਪਾਂ ਪਵਾ ਕੇ ਲਿਆਂਦੇ ਰੇਡੀਅਲ ਟਾਇਰ ਚਾਰ ਸੌ ਵੀਹ ਨੰਬਰ। ਟਾਇਰ ਵੇਖ ਸਕਦੇ ਤੁਸੀਂ, ਬਹੁਤ ਸੋਹਣੇ ਟਾਇਰ ਤੇ ਬਹੁਤ ਵਧੀਆ ਟਾਇਰ ਆ ਰਿਲਾਇੰਸ ਕੰਪਨੀ ਦੇ। ਆਪਾਂ ਟਿਊਬਲੈਸ ਟਾਇਰ ਪਵਾਏ ਆ, ਇਹਦੇ ਵਿੱਚ ਕੋਈ ਟਿਊਬ ਨਹੀਂ ਆਪਾਂ ਵਰਤੀ, ਇਹਦੇ 'ਚ ਕੋਈ ਟਿਊਬ ਨਹੀਂ ਵਰਤੀ ਆਪਾਂ, ਟਿਊਬਲੈਸ ਟਾਇਰ ਨੇ, ਬਿਨਾਂ ਟਿਊਬ ਵਾਲੇ। ਤੇ ਚਲੋ ਹੁਣ ਆਪਾਂ ਇਹਦੀ ਲਿਫਟ ਟਾਪੇ ਦੀ ਕਰਾਂਗੇ ਫਿਟਿੰਗ, ਕਿਉਂਕਿ ਇਧਰਲਾ ਪੈਰਦਾਨ ਰਹਿ ਗਿਆ ਆਪਣਾ ਕੱਲਾ ਕਸਣ ਵਾਲਾ। ਪੈਡਲ ਸ਼ਾਫਟ ਪਾਵਾਂਗੇ, ਪੈਡਲ ਸ਼ਾਫਟ ਪਾਉਣ ਤੋਂ ਬਾਅਦ ਫਿਰ ਆਪਾਂ ਇਹਦਾ ਟਾਇਰਾਂ ਵਗੈਰਾ ਦੀ ਫਿਟਿੰਗ ਕਰਕੇ ਨਾਲ ਟਾਪਾ ਵੀ ਫਿੱਟ ਕਰਾਂਗੇ ਲਿਫਟ ਵਾਲਾ। ਤੇ ਟਾਪਾ ਫਿੱਟ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਬੈਕ ਕਰਕੇ ਉਧਰਲੀ ਜਗ੍ਹਾ ਤੇ ਬੈਕ ਕਰਕੇ ਲਾ ਦਿਆਂਗੇ ਤੇ ਫਿਰ ਕੱਲ੍ਹ ਨੂੰ ਆਪਾਂ ਖੋਲਾਂਗੇ ਇੰਜਨ, ਅਗਲਾ ਹਿੱਸਾ, ਸ਼ੋ ਵਗੈਰਾ ਸਾਰਾ ਕੁਝ, ਤੇ ਫਿਰ ਆਪਾਂ ਇਹਦਾ ਕੰਮ ਕਰਨਾ ਭੇਜਾਂਗੇ ਕੋਟਕਪੂਰੇ ਖਰਾਬ ਤੇ। ਤੇ ਇੱਧਰ ਮਿੱਤਰੋ ਆਪਣੀ ਡਿਸਟ੍ਰੀਬਿਊਟਰ ਕਿੱਟ ਜਿਹੜੀ ਤੁਸੀਂ ਦੇਖ ਰਹੇ ਹੋ ਆਈ ਪਈ ਆ, ਏਜੰਸੀ ਦੇ ਵਿੱਚੋਂ ਲੈ ਕੇ ਆ ਗਏ ਸੀ ਆਪਾਂ। ਤੇ ਚਲੋ ਸੱਜਣੋ, ਬਾਕੀ ਕਰਦੇ ਹਾਂ ਸ਼ਾਮ ਤੱਕ ਵਰਕ। ਪਹਿਲਾਂ ਪਾਈਏ ਆਪਾਂ ਪੈਡਲ ਸ਼ਾਫਟ। ਇੱਧਰ ਜਿਹੜਾ ਗਵਾਲੀਅਰ ਵਾਲਾ ਟਰੈਕਟਰ ਖੋਲਿਆ ਵਾ ਸੀ ਆਪਾਂ, ਉਹਦੀ ਆਪਣੀ ਹਾਂਡੀ ਵੀ ਆਪਣੇ ਕੋਲੇ ਬਣ ਕੇ ਆ ਚੁੱਕੀ ਆ, ਕਿਉਂਕਿ ਇਹਦੇ ਵੀ ਆਪਾਂ ਬੁਸ਼ ਵਗੈਰਾ ਨਵੇਂ ਲਾਏ ਆ। ਤੇ ਚਲੋ ਸੱਜਣੋ, ਕਰਦੇ ਹਾਂ ਆਪਾਂ ਜਿਹੜੀ ਰਹਿੰਦੀ ਫਿਟਿੰਗ। ਲਓ ਵੀ ਸੱਜਣ ਪਿਆਰਿਓ, ਕਰਦੇ ਹਾਂ ਆਪਾਂ ਲਿਫਟ ਦੀ ਫਿਟਿੰਗ। ਸਭ ਤੋਂ ਪਹਿਲਾਂ ਕਰਦੇ ਆਪਾਂ ਅੰਦਰਲੇ ਬੋਲਟ ਫਿੱਟ, ਜਿਹੜੇ ਕਿ ਲਿਫਟ ਟਾਪੇ ਦੇ ਵਿੱਚ ਹੁੰਦੇ ਆ, ਜਿਹੜਾ ਕਿ ਕੰਟਰੋਲ ਲੀਵਰ ਵਾਲਾ ਪੰਜਾ ਹੁੰਦਾ ਗਾ, ਇਹ ਕਰਦੇ ਆ ਫਿੱਟ। ਤੇ ਇਸ ਤੋਂ ਬਾਅਦ ਕਰਾਂਗੇ ਆਰਮ ਸ਼ਾਫਟ ਫਿੱਟ ਆਪਾਂ।
ਇਸ ਤੋਂ ਬਾਅਦ ਕਰਦੇ ਆਪਾਂ ਸ਼ਾਫਟ ਦੀ ਫਿਟਿੰਗ। ਹੋ ਗਈ ਸ਼ਾਫਟ ਫਿੱਟ। ਇਸ ਤੋਂ ਬਾਅਦ ਪੈਣਗੇ ਆਪਣੇ ਸਪੇਸਰ ਦੋਨੋਂ ਪਾਸੇ।
ਉਸ ਤੋਂ ਬਾਅਦ ਪਾਉਂਦੇ ਆਪਾਂ ਬੁਰਸ਼ ਗਰੀਸ ਵਗੈਰਾ ਲਾ ਕੇ।
ਲਓ ਵੀ ਮਿੱਤਰੋ, ਕਰਦੇ ਆਪਾਂ ਲੀਵਰ ਫਿੱਟ ਤੇ ਬਾਕੀ ਪਾਉਂਦੇ ਆ ਸਪੈਲਟ ਪਿੰਨਾਂ ਆਪਾਂ। ਬਾਕੀ ਆਹ ਵੇਖੋ, ਸਵੈਲਟ ਪਿੰਨਾਂ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ। ਬਾਕੀ ਕੰਮ ਕਰਨ ਲਈ ਮਿੱਤਰੋ ਸਮਾਨ ਤੁਹਾਡੇ ਕੋਲੇ ਪੂਰਾ ਹੋਣਾ ਜ਼ਰੂਰੀ ਆ। ਆ ਦੇਖੋ, ਹੁਣ ਪਿੰਨਾਂ ਵਗੈਰਾ ਕਿੱਥੇ ਭੱਜਾਂਗੇ ਲੈਣ, ਇਸੇ ਕਾਰਨ ਕਰਕੇ ਸਾਨੂੰ ਸਮਾਨ ਵਗੈਰਾ ਵੀ, ਪਾਰਟਸ ਵੀ ਪੂਰਾ ਰੱਖਣਾ ਪੈਂਦਾ ਕੋਲੇ। ਤੇ ਹੁਣ ਕਰਦੇ ਆ ਪਿੰਨਾਂ ਵਗੈਰਾ ਦੀ ਫਿੱਟ ਫਿਟਿੰਗ, ਕਿਉਂਕਿ ਆ ਜਿਹੜੀਆਂ ਪਿੰਨਾਂ ਆਪਾਂ ਇਹ ਮਿੱਤਰੋ ਨਵੀਆਂ ਲਵਾਈਆਂ, ਕਿਉਂਕਿ ਇਹ ਪਿੰਨਾਂ ਬਹੁਤ ਜ਼ਿਆਦਾ ਐਸਲੋਟ ਪਲੇ ਸੀਗੀ, ਜਿਹਦੇ ਕਾਰਨ ਕਰਕੇ ਨਵੀਆਂ ਲਵਾਈਆਂ ਗਾ। ਹੁਣ ਆ ਸਾਰੀਆਂ ਪਿੰਨਾਂ ਆਪਾਂ ਬਣਵਾ ਕੇ ਬਿਲਕੁਲ ਐ ਪੂਰੀਆਂ ਪੂਰੀਆਂ, ਕੋਈ ਪਲੇ ਨਹੀਂ ਇਹਨਾਂ ਦੇ ਵਿੱਚ, ਬਿਲਕੁਲ ਨਵੀਆਂ ਲਵਾਈਆਂ ਨੇ, ਕੋਈ ਚੱਕਰ ਨਹੀਂਗਾ, ਓਕੇ ਆ ਜਮਾਂ ਓਕੇ। ਚਲੋ ਜੀ, ਕਰਦੇ ਆ ਫਿਟਿੰਗ ਤੇ ਕਰੀ ਚੱਲਿਓ ਚੈੱਕ ਤੁਸੀਂ। ਲਓ ਵੀ ਮਿੱਤਰੋ, ਲੀਵਰਾਂ ਦੀ ਹੋ ਗਈ ਪੋਜੀਸ਼ਨ ਠੀਕ, ਤੇ ਹੁਣ ਕਰਾਂਗੇ ਆਪਾਂ ਰਿਮ ਸਿਲੰਡਰ ਫਿੱਟ, ਜਿਹੜਾ ਕਿ ਆਪਾਂ ਸਲੀਵ ਵੀ ਕਹਿ ਦਿੰਦੇ ਆ ਕਈ, ਕੋਈ ਰਿਮ ਸਿਲੰਡਰ ਵੀ ਕਹਿ ਦਿੰਦਾ ਉਹਨੂੰ, ਬਾਕੀ ਪਿਸਟਨ ਵੀ ਕਹਿ ਦਿੰਦਾ ਕੋਈ। ਕਰਦੇ ਆ ਫਿੱਟ ਆਪਾਂ। ਲਓ ਵੀ ਮਿੱਤਰ ਪਿਆਰਿਓ, ਜਿਹੜਾ ਆਪਣਾ ਲਿਫਟ ਟਾਪਾ ਸੀ ਹੋ ਗਿਆ ਕੰਪਲੀਟ। ਬਾਕੀ ਜਿਹੜੀ ਕੰਟਰੋਲ ਦੀ ਸੈਟਿੰਗ ਵਗੈਰਾ ਨੇ ਬਹੁਤ ਟਾਈਮ ਲਵਾਇਆ, ਕਿਉਂਕਿ ਇਹਦਾ ਸਾਰਾ ਕੁਝ ਜਾਮ ਸੀਗਾ ਮਿੱਤਰੋ। ਕੰਟਰੋਲ ਵਾਲੀ ਚੂੜੀ ਵੀ ਜਾਮ ਸੀਗੀ, ਇਧਰੋਂ ਪੋਸਟ ਜੀ ਵੀ ਜਾਮ ਸੀ ਸਾਰੀ। ਨਵੀਂ ਪਾਤੀ ਆਪਾਂ ਕੰਟਰੋਲ ਨਾਲ ਤੇ ਕਰਤਾ ਇਹਨੂੰ ਓਕੇ। ਤੇ ਕੱਲ ਵਾਲੇ ਪਾਰਟ ਦੇ ਵਿੱਚ ਰੱਖਾਂਗੇ ਆਪਾਂ ਇਹਦਾ ਲਿਫਟ ਟਾਪਾ, ਤੇ ਇੱਕ ਜਿਹੜੀ ਮੂਹਰਲੀ ਪਲੇਟ ਆ ਉਹ ਬਣਨੀ ਦੇ ਦਿਆਂਗੇ ਕੱਲ ਨੂੰ ਆਪਾਂ, ਕਿਉਂਕਿ ਬਣਵਾ ਕੇ ਲਾਉਣੀ ਆ ਪਲੇਟ ਆਪਾਂ ਦੀ। ਤੇ ਚਲੋ ਸੱਜਣੋ, ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਲੈ ਕੇ ਆਵਾਂਗੇ ਤੁਹਾਡੇ ਲਈ ਅਗਲੇ ਪਾਰਟ ਦੇ ਵਿੱਚ। ਅੱਜ ਦੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਈ ਦਿੱਤਾ ਆਪਾਂ ਫੋਰਡ ਦਾ ਇੱਕ ਦਾ ਹਿੱਸਾ ਖੋਲਤਾ, ਟਾਇਰ ਵਗੈਰਾ ਪਵਾਤੇ, ਲਿਫਟ ਦੀ ਜੌਬ ਕਰਤੀ, ਗੇਅਰ ਫਿੱਟ ਕਰਤਾ ਆਪਾਂ, ਸਾਰਾ ਓਕੇ ਕਰਤਾ। ਕੱਲ੍ਹ ਨੂੰ ਕਹਿਣ ਦਾ ਮਤਲਬ ਸਾਰਾ ਮਗਰਲੇ ਹਿੱਸਾ ਇਹਦਾ ਕੰਪਲੀਟ ਹੋ ਜਾਊਗਾ, ਡਨ ਹੋ ਜਾਊਗਾ, ਟਾਇਰ ਵਗੈਰਾ ਲੱਗ ਜਾਣਗੇ, ਮਰਗਾੜ ਵਗੈਰਾ ਕੱਸੇ ਜਾਣਗੇ, ਲਿੰਕਾਂ ਪੈ ਜਾਣਗੀਆਂ, ਡਿਸਟ੍ਰੀਬਿਊਟਰ ਫਿੱਟ ਹੋ ਜਾਊਗਾ ਤੇ ਸਿਰਫ ਆਪਣਾ ਇਹਦਾ ਇੰਜਨ, ਕਲੱਚ ਤੇ ਫਰੰਟ ਵਾਲਾ ਹਿੱਸਾ ਰਹਿ ਜਾਊਗਾ। ਤੇ ਹੁਣ ਕਰੀਬ ਦਸ ਕੁ ਵਜੇ ਦਾ ਟਾਈਮ ਹੋ ਗਿਆ, ਤੇ ਚਲੋ ਸੱਜਣੋ, ਸਵੇਰ ਦੇ ਕੰਮ ਕਰਦੇ ਕਰਦੇ ਥੱਕ ਗਏ ਤੇ ਚੱਲਦੇ ਹਾਂ ਹੁਣ ਘਰ ਆਪਾਂ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। Okay, bye.